ਹਾਂ ਜੀ ਸਰ ਕੀ ਵਾਅਦਾ ਤੋਂ ਹੈ ਮੈਂ ਮੁਖਤਿਆਬ ਸਿੰਘ ਮੋਹਰਿਆ ਜੀ ਸੋਗੀ ਹਾਰਡਵੇਅਰ ਸਟੋਰ ਦਾ ਮਾਲਕ ਮੈਂ ਹੀ ਰਾਤ ਤਕਰੀਬਨ 8:30 ਵਜੇ ਦੁਕਾਨਾ ਬੰਦ ਕਰਕੇ ਗਏ ਆ ਤੇ ਸਵੇਰੇ ਜਦੋਂ ਅਸੀਂ ਆਏ ਆ ਆ ਕੇ ਦੁਕਾਨ ਖੋਲੀ ਆ 9 ਵਜੇ ਤੇ ਥੱਲੇ ਏਦਾਂ ਮਤਲਬ ਪਿੱਛੋਂ ਉਹਨਾਂ ਨੇ ਦੁਕਾਨ ਪਾੜੀ ਆ ਤੇ ਤਕਰੀਬਨ ਉਤੋਂ ਦੁਕਾਨ ਥੱਲੋਂ ਦੀ ਲੰਘ ਕੇ ਉੱਪਰਲੇ ਕੌਂਸਲ ਤੇ ਆ ਕੇ ਉਹਨਾਂ ਨੇ ਤੇ ਕੋਈ ਲੱਖ ਰੁਪਏ ਦਾ ਮਾਲ ਜਿਹੜਾ ਉਹ ਲੈ ਗਿਆ ਕੱਢ ਕੇ ਜਿਹੜਾ ਪਿੱਤਲ-ਕੁੱਤਲ ਦਾ ਸੀ ਜਾਂ ਸਟੀਲ ਦਾ ਸੀ ਉਹ ਲੈ ਕੇ ਕੱਢ ਗਿਆ। ਪੁਲਿਸ ਰਿਪੋਰਟ ਕੀਤੀ ਵੀ ਪੁਲਿਸ ਰਿਪੋਰਟ ਸਿਰੇ ਆ ਹੀ ਗਏ ਥਾਣੇ। ਉਹ ਥਾਣੇ ਵਾਲੇ ਮੌਕਾ ਦੇਖ ਕੇ ਆ ਗਏ। ਕੀ ਸਵਛੀ ਕਰ ਰਹੇ ਨੇ। ਉਹ ਲਿਖ ਕੇ ਲੈ ਗਿਆ ਜੀ ਰਿਪੋਰਟ ਲਿਖ ਕੇ ਚਲ ਗਏ ਸੀ ਤੇ ਕਹਿੰਦੇ ਵੀ ਦੇਖਦੇ ਆਂ ਅਸੀਂ। ਪਤਾ ਨਹੀਂ ਹੁਣ ਕੀ ਕਰਦੇ ਆ। ਪਰ ਸੈਕਸ਼ਨਲ ਤਾਂ ਵੀ ਮੰਨ ਗਏ। ਅਸੀਂ ਦੇਖੋ ਕਹਿੰਦੇ ਜੀ ਇਹਨਾਂ ਚੋਰਾਂ ਨੂੰ ਨਾਥ ਪਾਓ। ਜਿੰਨੇ ਵੀ ਇਹ ਹੈਗੇ ਨੇ ਮਾਨਸੇ ਨੂੰ ਵਾਲੇ ਬੰਦੇ ਲੱਗਦੇ ਆ ਲੋਕ। ਜੋ ਵੀ ਹੈਗਾ ਇਹਨਾਂ ਦਾ ਜਿਹੜੀ ਇਹ ਤੁਹਾਡਾ ਦੋਸਤ ਮਿੱਤਰ ਜਿਹੜੀ ਇਹ ਥਾਣੇ ਤੋਂ ਵੀ ਪੁਲਿਸ ਦੇ ਅੰਗਿਆਲੇ ਸਮਝਦੇ ਦੇ ਕੋਹੋਂ ਨੂੰ ਵੀ ਚਾਹੀਦਾ ਹੀ ਰਾਤ ਨੂੰ ਥੋੜੀ ਪ੍ਰੋਬਲਮ ਕਲੀਨ ਕਰਨ ਤੇ ਆਪੇ ਪਤਾ ਲੱਗਦਾ ਹੁਣ ਜੇ ਵਾਰੀ ਤੋਂ ਉਹਨਾਂ ਦੀ ਬੰਦੀ ਆ ਚੋਰਾਂ ਨੂੰ ਨੱਥ ਪਾਣੀ ਬਾਕੀ ਇਹ ਆ ਵੀ ਇਹਨਾਂ ਨੂੰ ਕੰਟਰੋਲ ਤੇ ਹੋਣਾ ਚਾਹੀਦਾ ਉਹਨਾਂ ਤੇ ਫੇਰ ਹੀ ਗੱਲ ਬਣਨੀ ਹੈ ਜਦੋਂ ਤੁਹਾਡਾ ਇਨਸਾਨ ਹੋਇਆ ਅਸੀਂ ਦੇ ਕਹਿੰਦੇ ਕੱਲ੍ਹ ਨੂੰ ਹੋਰ ਕੇ ਸਾਨੂੰ ਚੜਨਾ ਹੋਵੇ